ਨੋ ਹੁਕਮ ਦਿੱਤਾ ਜਾਂਦਾ ਹੈ ਕਿ ਜ਼ਿਲ੍ਹਾ ਮੈਜਿਸਟ੍ਰੇਟ ਸਾਹਿਬ ਫਲਾਸਪੁਰ ਵੱਲੋਂ ਦੁਕਾਨਦਾਰਾਂ ਅਤੇ ਰੈਡੀ ਫੜੀ ਵਾਲਿਆਂ ਵੱਲੋਂ ਜੋ ਨਾਜਾਇਜ਼ ਕਬਜ਼ੇ ਸੜਕਾਂ ਉੱਪਰ ਕੀਤੇ ਗਏ ਹਨ ਦੇ ਸਬੰਧ ਵਿੱਚ 143ਵੇਂ ਆਰਡਰ ਜਾਰੀ ਕੀਤੇ ਗਏ ਹਨ ਇਹਨਾਂ ਹੁਕਮਾਂ ਦੀ ਪਾਲਣਾ ਕਰਦਿਆਂ ਆਪ ਸਭ ਦੁਕਾਨਦਾਰਾਂ ਅਤੇ ਰੇੜੀ ਫੜੀ ਵਾਲਿਆਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਆਪ ਆਪਣੀਆਂ ਦੁਕਾਨਾਂ ਦੇ ਬਾਹਰ-ਬਾਰ ਜੋ ਸਮਾਨ ਲਗਾਇਆ ਗਿਆ ਹੈ ਉਸ ਨੂੰ ਮਿਹਰਬਾਨੀ ਕਰਕੇ ਅੰਦਰ ਕੀਤਾ ਜਾਵੇ ਦੁਕਾਨ ਦੇ ਬਾਹਰ-ਬਾਰ ਕੋਈ ਵੀ ਸਮਾਨ ਨਾ ਲਗਾਇਆ ਜਾਵੇ ਨਹੀਂ ਤਾਂ ਇਹਨਾਂ ਹੁਕਮਾਂ ਦੀ ਪਾਲਣਾ ਪਾਲਣਾ ਕਰਦਿਆਂ ਆਪ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅਤੇ ਦੁਕਾਨ ਦੇ ਬਾਹਰ ਲਗਾਇਆ ਗਿਆ ਸਮਾਨ ਜ਼ਬਤ ਕੀਤਾ ਜਾਵੇਗਾ ਜੀ ਜੇਕਰ ਤੁਸੀਂ ਆ ਰਹੇ ਹੋ ਬਟਾਲਾ ਤਾਂ ਹੋ ਜਾਓ ਸਾਵਧਾਨ ਸੁਣ ਲੋ ਟ੍ਰੈਫਿਕ ਪੁਲਿਸ ਦੀਆਂ ਹਦਾਇਤਾਂ ਟ੍ਰੈਫਿਕ ਪੁਲਿਸ ਵੱਲੋਂ ਰਾਹ ਗਿਣਾ ਤੇ ਦੁਕਾਨਦਾਰਾਂ ਨੂੰ ਸਪੀਕਰਾਂਹੀਂ ਕਾਰੇ ਹਨ ਅਪੀਲ ਅਤੇ ਮੁਰਕ ਕੀਤਾ ਜਾਵੇਗਾ ਕੇਸ ਦਰਜ ਬਟਾਲਾ ਟ੍ਰੈਫਿਕ ਪੁਲਿਸ ਹੁਣ ਕੱਲ ਤੋਂ ਉਹਨਾਂ ਦੁਕਾਨਦਾਰਾਂ ਤੇ ਰਾਹ ਗਿਣਾ ਤੇ ਕੇਸ ਕਰਨ ਜਾ ਰਹੀ ਹੈ ਦੀ ਅਨਾਉਂਸਮੈਂਟ ਕਰੀ ਹੈ ਜਿੰਨਾ ਵੱਲੋਂ ਸ਼ਿੜਕਤ ਤੇ ਨਾਜਾਇਜ਼ ਕਬਜ਼ੇ ਕੀਤੇ ਹੋਣਗੇ ਜਾਂ ਗਲਤ ਢੰਗ ਨਾਲ ਗੱਡੀ ਜਾਂ ਵਾਹਨ ਦੀ ਪਾਰਕਿੰਗ ਕੀਤੀ ਹੋਵੇਗੀ ਇਹ ਕਾਰਵਾਈ ਡੀਸੀ ਗੁਰਦਾਸਪੁਰ ਵੱਲੋਂ ਜਾਰੀ ਹੁਕਮਾਂ ਤੋਂ ਬਾਅਦ ਕੀਤੀ ਜਾ ਰਹੀ ਹੈ ਮੈਂ ਤੇ ਪੁਲਿਸ ਅਧਿਕਾਰੀ ਦੱਸ ਰਹੇ ਹਨ ਕਿ ਜੇਕਰ ਦੁਕਾਨਦਾਰ ਵੱਲੋਂ ਆਪਣੀਆਂ ਦੁਕਾਨਾਂ ਦੇ ਬਾਹਰ ਨਾਜਾਇਜ਼ ਕਬਜ਼ੇ ਖੁਦ ਨਹੀਂ ਢਾਏਗੇ ਤੇ ਕੱਲ ਤੋਂ 188 ਦਾ ਮਾਮਲਾ ਵੀ ਦਰਜ ਕੀਤਾ ਜਾਵੇਗਾ ਮੇਰਾ ਇੰਸਪੈਕਟਰ ਵਿਵੇਂਦਰ ਪਾਸ ਸਿੰਘ ਜੀ ਮੈਂ ਚਾਰਦਰ ਦੀ ਟ੍ਰੈਫਿਕ ਸਟਾਫ ਬਟਾਲਾ ਦਾ ਤੁਸੀਂ ਅਨਾਉਂਸਮੈਂਟ ਕਰਦੇ ਹੋ ਕਿ ਮਸਲਾ ਕੀ ਹੈ ਮਸਲਾ ਇਦਾਂ ਜੀ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਆਪਾਂ ਬਟਾਲਾ ਦੇ ਕਿਸੇ ਵੀ ਮੁੱਖ ਸ਼ਹਿਰ ਚੱਲ ਜੀਏ ਤਾਂ ਦੁਕਾਨਦਾਰਾਂ ਵੱਲੋਂ ਬਹੁਤ ਜ਼ਿਆਦਾ ਐਨਕ੍ਰੋਚਮੈਂਟ ਕੀਤੀ ਗਈ ਹੈ ਤੁਸੀਂ ਦੇਖੋਗੇ ਇਹ ਦੁਕਾਨ 10 ਫੁੱਟ ਦੀ ਹੈ ਤੇ 15 15 20 ਫੁੱਟ ਬਾਹਰ ਉਹਨਾਂ ਨੇ ਕਬਜ਼ਾ ਕੀਤਾ ਹੈ ਕਈ ਦੁਕਾਨ ਦੇ ਬਾਹਰ ਦੁਕਾਨ ਤੋਂ ਇਲਾਵਾ ਰੇੜੀ ਲੱਗੀ ਆ ਉਹ ਹੋਰ ਜਿਹੜੀ ਆ ਉਹ ਸੜਕ ਨੂੰ ਕਵਰ ਕਰ ਜਾਂਦੀ ਹੈ ਲੋਕਾਂ ਨੂੰ ਪਾਰਕਿੰਗ ਦੀ ਵੀ ਸਮੱਸਿਆ ਲੋਕਾਂ ਨੂੰ ਕਈ ਵਾਰਾਂ 'ਚ ਮੂਵ ਕਰਨਾ ਹੀ ਔਖਾ ਹੈ। ਜ਼ਿਲ੍ਹਾ ਮੈਜਿਸਟ੍ਰੇਟ ਕੋਲ ਪਾਵਰਸ ਹੁੰਦੀਆਂ ਨੇ ਜੀ ਵੀ ਕਿਸੇ ਵੀ ਚੀਜ਼ ਦੀ ਮਨਾਹੀ ਕਰਨੀ ਹੋਵੇ। ਮੰਨ ਲਓ ਚਾਈਨਾ ਡੋਰ ਤੇ ਪਾਬੰਦੀ ਲਾਣੀ ਆ, ਪਟਾਕਿਆਂ ਤੇ ਪਾਬੰਦੀ ਲਾਣੀ ਆ। ਇਸੇ ਤਰੀਕ ਤਰੀਕੇ ਨਾਲ ਜ਼ਿਲ੍ਹਾ ਮੈਜਿਸਟਰ ਗੁਰਦਾਸਪੁਰ ਜੀ ਨੇ ਇਹੜੀ ਐਨਕ੍ਰੋਚਮੈਂਟ ਕੀਤੀ ਗਈ ਹੈ ਇਹਨਾਂ ਦੁਕਾਨਦਾਰਾਂ ਵੱਲੋਂ ਤੇ ਖਾਸ ਕਰਕੇ ਰੈਡੀ ਫੜੀ ਵਾਲੇ ਵੱਲੋਂ ਇਹਨਾਂ ਦੇ ਸਬੰਧ ਵਿੱਚ 144 ਸੀਆਰਪੀਸੀ ਤਹਿਤ ਆਰਡਰ ਜਾਰੀ ਕੀਤਾ ਗਿਆ ਕਿ ਇਹੜੇ ਕਬਜੇ ਹਟਾਏ ਜਾਣ ਅਤੇ ਜੇ ਕੋਈ ਕਭੀ ਮਰਜ਼ੀ ਦਾ ਕਬਜ਼ੇ ਲਈ ਹਟਾਉਂਦਾ ਨੇ ਉਸਤੇ ਕਾਰਵਾਈ ਕਾਨੂੰਨ ਅਨੁਸਾਰ ਕੀਤੀ ਜਾਵੇ ਜਿਹੜੀ ਕਾਰਵਾਈ ਆ 188 ਆਈਪੀਸੀ ਦੇ ਤਹਿਤ ਕੀਤੀ ਜਾਂਦੀ ਹੈ ਜੇ ਕਮਜ਼ੀਆਂ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਹਜ਼ਾਰਾਂ ਵਾਰ ਨੋਟਿਸ ਵੀ ਦਿੱਤੇਗੇ ਚਲਾਨ ਵੀ ਕੀਤੇਗੇ ਉਹਦਾ ਕੀ ਅਸਰ ਹੋਇਆ ਜੀ ਬਿਲਕੁਲ ਕਈ ਵਾਰ ਅਸੀਂ ਖੁਦ ਵੀ ਆ ਕੇ ਇਹਨਾਂ ਨੂੰ ਵਾਰਨਿੰਗ ਦਿੰਨੇ ਆ ਜੀ ਕਿਵਾਰ ਸਾਡੇ ਕੈਂਡ ਤੇ ਕਬਜ਼ੇ ਦੁਕਾਨ ਦੇ ਅੰਦਰ ਵੀ ਕਰ ਲੈਂਦੇ ਸਾਮਾਨ ਲੇਕਿਨ ਅਸੀਂ 15 ਮਿੰਟਾਂ ਦਾ ਫੇਰ ਗੇੜਾ ਮਾਰਦੇ ਹਾਂ ਸਾਮਾਨ ਫੇਰ ਬਾਹਰ ਹੁੰਦਾ ਤੇ ਬਾਜ਼ਾਰ ਵਾਲਿਆਂ ਨੂੰ ਅਸੀਂ ਆਪ ਵੀ ਬੜਾਈ ਰਿਕੁਐਸਟ ਕੀਤੀ ਹੈ ਕਿ ਆਪਣੇ ਲੈਵਲ ਤੇ ਕੋਈ ਕਮੇਟੀ ਬਣਾ ਕੇ ਦਾ ਹੱਲ ਕੀਤਾ ਜਾਵੇ ਲੇਕਿਨ ਦੁਕਾਨਦਾਰ ਜਿਹੜੇ ਇੱਕ ਦੂਜੇ ਦੇ ਬਲੇਮ ਲਾਉਂਦੇ ਆ ਸਾਨੂੰ ਸਹਿਯੋਗ ਬਿਲਕੁਲ ਨਹੀਂ ਦਿੰਦੇ ਹੁਣ ਇਹਨਾਂ ਨੂੰ ਲਾਸਟ ਵਾਰਨਿੰਗ ਆ ਜੀ ਅੱਜ ਜਿਹੜਾ ਕੱਲ ਤੋਂ ਸਖਤ ਤੋਂ ਸਖਤ ਕਾਰਵਾਈ ਕਰਕੇ ਇਹਨਾਂ ਦਾ ਸਮਾਨ ਜਿਹੜਾ ਜ਼ਬਤ ਕਰਾਂਗੇ